Hey guys, ਸਤਿ ਸ਼੍ਰੀ ਅਕਾਲ। ਅੱਜ ਸਾਡੇ ਕੋਲ ਬਹੁਤ ਸਾਰੀ ਨਿਊਜ਼ ਹੈ ਤੇ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਸੀਐਮ Bhagwant Maan ਤੋਂ। ਉਹਨਾਂ ਦੇ ਰੀਸੈਂਟ ਇੰਟਰਵਿਊ 'ਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦੋ ਮਿਨਿਸਟਰਸ ਨੂੰ Akal Takhat ਪੇਸ਼ ਹੋਣ ਲਈ ਕਿਹਾ ਗਿਆ। ਰੀਜ਼ਨ ਕੀ ਸੀ ਇਹ ਕਿਸੇ ਨੂੰ ਨਹੀਂ ਪਤਾ, ਪਰ ਉਸ ਤੋਂ ਬਾਅਦ ਉਹਨਾਂ ਨੇ Akal Takhat ਦੇ ਜਥੇਦਾਰ ਬਾਰੇ ਕੁਝ ਟਿੱਪਣੀਆਂ ਕੀਤੀਆਂ।
Akal Takhat ਸਾਹਿਬ ਤੇ ਜਿਹੜੇ ਨੋਮੀਨੇਟ ਬੰਦੇ ਕਰਦੇ ਆ, ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ। ਸੰਗਤ ਹਿਸਾਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉੱਥੇ ਤੁਸੀਂ ਆਪਣੀ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਆ ਜੀ, ਦੁਬਾਰਾ। ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਥੇਦਾਰ ਨਹੀਂ ਮੰਨਦੇ ਇਹਨਾਂ ਨੂੰ। ਮੈਂ ਇਹੀ ਤਾਂ ਕਹਿਣਾ ਕਿ ਹਰ ਗੱਲ 'ਚ Akal Takhat ਨੂੰ ਅੱਗੇ ਲੈ ਆਉਂਦੇ ਆ। ਹਜੇ ਉਹਨਾਂ ਨੇ ਆਪ ਤਾਂ ਪੂਰਨ ਰੂਪ 'ਚ ਅਹੁਦਾ ਸੰਭਾਲਿਆ ਨਹੀਂ, ਤੇ ਉਹ ਮਤਲਬ ਕਿਸੇ ਨੂੰ ਵੀ ਕਹਿ ਦਿੰਦੇ ਆ, ਤੂੰ ਆ ਜਾ, ਤੂੰ ਇੱਥੇ, ਤੂੰ ਆਹ ਕੀਤਾ, ਤੈਨੂੰ ਮਾਫ ਕਰਤਾ, ਤੂੰ ਨਾ ਕੀ ਹੈ। ਬਾਕੀ ਸਾਡੇ ਦੋ ਮੰਤਰੀਆਂ ਨੂੰ ਉਹਨਾਂ ਨੇ ਕੋਈ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਹੋਇਆ, ਜਾਣਗੇ ਜੀ।
ਇਹ ਇੰਟਰਵਿਊ ਆਊਟ ਹੁੰਦੇ ਹੀ ਲੋਕਾਂ ਨੇ ਕਮੈਂਟ ਸੈਕਸ਼ਨ 'ਚ ਆਪਣਾ ਗੁੱਸਾ ਦਿਖਾਇਆ, ਜਿੱਦਾਂ ਕਿ ਕੁਝ ਕਮੈਂਟਸ ਤੁਸੀਂ ਦੇਖ ਸਕਦੇ ਹੋ, ਮੈਂ ਪੜ੍ਹ ਕੇ ਨਹੀਂ ਦੱਸ ਸਕਦਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਪਲੀਜ਼ ਮੈਨੂੰ ਥੱਲੇ ਜ਼ਰੂਰ ਦੱਸਿਓ। ਜੇ ਜਥੇਦਾਰ ਸਾਹਿਬ ਜੀ ਦੀ ਗੱਲ ਹੋ ਹੀ ਰਹੀ ਹੈ ਤਾਂ ਉਹਨਾਂ ਦੀ ਦੂਸਰੀ ਟੌਪਿਕ ਦੀ ਗੱਲ ਕਰ ਲੈਂਦੇ, Jasbir Jassi ਦੀ ਕੰਟਰੋਵਰਸੀ ਦੀ। ਉਹਨਾਂ ਨੇ ਰੀਸੈਂਟਲੀ ਇੱਕ ਸ਼ੋਅ 'ਚ ਕੀਰਤਨ ਕੀਤਾ। ਉਸ ਤੋਂ ਬਾਅਦ ਜਥੇਦਾਰ ਸਾਹਿਬ ਜੀ ਦਾ ਬਿਆਨ ਆਇਆ ਕਿ ਜੋ ਸੰਪੂਰਨ ਸਿੱਖ ਨਹੀਂ ਹੈ ਉਹ ਕੀਰਤਨ ਨਹੀਂ ਕਰ ਸਕਦਾ। ਇਸ ਤੋਂ ਬਾਅਦ ਲੋਕਾਂ ਨੇ ਆਪਣੀ ਵੱਖਰੀ ਵੱਖਰੀ ਟਿੱਪਣੀ ਦਿੱਤੀਆਂ, ਕੁਝ ਇਸ ਨੂੰ ਸਹੀ ਕਹਿ ਰਹੇ, ਕੁਝ ਨੂੰ ਗਲਤ ਕਹਿ ਰਹੇ। ਤੁਹਾਡਾ ਇਸ ਤੇ ਕੀ ਵਿਚਾਰ ਹੈ, ਮੈਨੂੰ ਜ਼ਰੂਰ ਦੱਸਿਓ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ Navaan Sandhu ਤੇ Prem Dhillon ਦੀ ਕੰਟਰੋਵਰਸੀ ਦੀ। ਤਾਂ ਤੁਹਾਨੂੰ ਪਤਾ ਇਹਨਾਂ ਦਾ ਬਹੁਤ ਜ਼ਿਆਦਾ ਪਿੱਛੇ ਕਲੇਸ਼ ਰਿਹਾ, ਕਦੀ ਨਵਾਨ ਨੇ ਰਿਪਲਾਈ ਕੀਤਾ ਐਂਡ ਕਦੀ ਪ੍ਰੇਮ ਢਿੱਲੋਂ ਨੇ। ਬਟ ਲਾਸਟ ਪ੍ਰੇਮ ਢਿੱਲੋਂ ਨੇ ਆਪਣਾ ਡਿਸ ਕੱਢਿਆ 3 AM at Gillco। ਉਸ ਤੋਂ ਬਾਅਦ Navaan Sandhu ਦਾ ਕੋਈ ਵੀ ਰਿਪਲਾਈ ਨਹੀਂ ਆਇਆ। ਇੱਕ ਰੀਸੈਂਟਲੀ ਪ੍ਰੇਮ ਢਿੱਲੋਂ ਦੀ ਵੀਡੀਓ ਕਾਫੀ ਵਾਇਰਲ ਜਾ ਰਹੀ ਸੀ, ਜਿਸ ਵਿੱਚ ਉਹ ਦੁਬਾਰਾ ਤੋਂ ਪੁਆਇੰਟ ਆਊਟ ਕਰ ਰਹੇ ਸੀ ਕਿਤੇ ਨਾ ਕਿਤੇ Navaan Sandhu ਨੂੰ।
ਭੁੱਲ ਗਏ ਜੇ ਕੱਢੇ ਹਾੜੇ ਯੈਰੀ ਆਡੇ ਅੱਗੇ, ਤੇ ਫੈਰਕਾਂ 'ਚ ਛਿੱਤਰ ਮਾਮੇ ਨੇ ਵੱਜਣੋਂ ਬਚਾਏ। ਕਰਤੂਤ ਨਾਲ ਦੀਵਾਨੀ ਐਵੇਂ ਚਿੱਤ ਪਰਚਾਉਂਦੇ ਮੇਰੇ, ਡੈਸ਼ ਦਾ ਹੀ ਫੇਮ ਸਾਲੇ ਗੇੜੀ ਵੀ ਨਹੀਂ ਲਾਉਂਦੇ। ਨਾ ਮਰਦੇ ਆ ਸਾਲੇ ਟਾਈਮ ਪਾਏ ਤੇ ਨਹੀਂ ਆਉਂਦੇ, ਤੋਤੀ ਬਦਮਾਸ਼ ਫੋਨ ਬੁੜੀ ਤੋਂ ਚਕਾਉਂਦੇ। ਹੋ ਵੱਡਾ ਜੇਲ੍ਹਾਂ 'ਚ ਤੂੰ ਡਾਡੇ ਵਾਲਾ ਪਾਟਣੋਂ ਬਚਾ ਲਾ, ਅਰਸ਼ ਹੋਣਾ ਜਿਹੜਾ ਈ ਨੱਪੀ ਪਹਿਲਾਂ ਉਹ ਤੇ ਛਡਾਲਾ।
ਉਸ ਤੋਂ ਬਾਅਦ Navaan Sandhu ਨਿਊ ਇਅਰ ਤੇ ਲਾਈਵ ਆਏ ਤੇ ਉਹਦੇ 'ਚ ਕਾਫੀ ਲੋਕ ਉਹਨਾਂ ਨੂੰ ਕੁਐਸਚਨ ਪੁੱਛ ਰਹੇ ਸੀ ਕਿ ਨਵਾਂ ਡਿਸ ਕਦੋਂ ਆਏਗਾ, ਕੋਈ ਪਲੈਨਿੰਗ ਹੈਗਾ, ਕੁਝ ਹਿੰਟ ਵੀ ਮਿਲ ਜਾਏ। ਤਾਂ ਉਹਨਾਂ ਨੇ ਸਾਫ਼ ਕਹਿਤਾ ਕਿ ਡਿਸ ਵਗੈਰਾ ਚੱਕਰ ਤੋਂ ਦੂਰ ਰਹਿਣਗੇ ਐਂਡ ਕੋਈ ਵੀ ਡਿਸ ਹੁਣ ਨਹੀਂ ਕੱਢਣਗੇ, ਸਿਰਫ ਆਪਣੇ ਕੰਮ ਤੇ ਫੋਕਸ ਕਰਨਗੇ।
ਉਹ ਮਿੱਤਰੋ, ਡਿਸ ਡੁਸ ਦੀਆਂ ਗੱਲਾਂ ਨਾ ਕਰੋ। ਡਿਸ ਬੜੀ ਛੋਟੀ ਚੀਜ਼ ਆ, 5-7 ਮਿੰਟ 'ਚ ਬਣ ਜਾਂਦੀ ਆ, ਪਰ ਆਰਟ ਤੇ ਇਫੈਕਟ ਕਰਦੀ ਬਾਅਦ 'ਚ ਬਹੁਤ ਜ਼ਿਆਦਾ। ਉਹੀ ਗੱਲ ਮੈਂ ਕਰਨੀ ਸੀ ਅੱਜ। ਗੱਲ ਇਦਾਂ ਕਿ ਮੈਂ ਇਸ ਸਾਲ ਸੋਚਿਆ ਕਿ ਸਾਰੇ ਗਾਣੇ ਬਾਹਰ ਕੱਢ ਦੇਣੇ ਆ। ਮੈਂ ਜਿੰਨਾ ਵੀ ਗੈਪ ਪਾਇਆ, ਜਿੰਨਾ ਵੀ ਟਾਈਮ ਐਵੇਂ ਡਾਊਟ 'ਚ ਹੀ ਲੰਘਾਇਆ, ਹੁਣ ਤੋਂ ਜਿੰਨੇ ਵੀ ਗਾਣੇ ਬਣਾਏ ਆ ਸਾਰੇ ਬਾਹਰ ਕੱਢਦੇ ਆ।
ਹੁਣ ਆਉਂਦੇ ਅਗਲੀ ਨਿਊਜ਼ ਤੇ। ਤੁਸੀਂ ਇੱਕ ਬਹੁਤ ਹੀ ਵਾਇਰਲ ਕਲਿੱਪ ਦੇਖੀ ਹੋਏਗੀ, ਜਿਸ ਵਿੱਚ ਛੋਟੇ ਨਿਹੰਗ ਸਿੰਘ ਜਦੋਂ ਫਤਿਹਗੜ੍ਹ ਸਾਹਿਬ ਜੀ ਦਾ ਨਗਰ ਕੀਰਤਨ ਹੋਇਆ, ਉਹਦੇ ਵਿੱਚ ਲੋਕਾਂ ਦੀ ਟੋਪੀਆਂ ਉਤਾਰ ਰਹੇ ਸੀ ਤੇ ਨੇਜੇ ਤੇ ਟੰਗੀ ਜਾ ਰਹੇ ਸੀ।
ਤੇ ਕੁਝ ਲੋਕਾਂ ਨੇ ਉਸ ਦਾ ਵਿਰੋਧ ਕੀਤਾ, ਕੁਝ ਲੋਕ ਉਹਦੇ ਹੱਕ 'ਚ ਖੜੇ ਨੇ। ਤੇ ਇੱਕ ਰੀਸੈਂਟਲੀ ਉਸੇ ਟੌਪਿਕ ਤੋਂ ਰਿਲੇਟਡ ਇੱਕ ਹੋਰ ਕਲਿੱਪ ਬਹੁਤ ਵਾਇਰਲ ਜਾ ਰਹੀ ਹੈ, ਜਿਸ ਵਿੱਚ ਦੂਸਰੇ ਨਿਹੰਗ ਸਿੰਘ ਕਾਲ ਆਊਟ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਜੇ ਤੁਸੀਂ ਕਿਸੇ ਟੋਪੀ ਉਤਾਰਦੇ ਹੋ ਤਾਂ ਤੁਹਾਨੂੰ ਉਹਨੂੰ ਪਰਨਾ ਵੀ ਬੰਨ੍ਹ ਕੇ ਦੇਣਾ ਚਾਹੀਦਾ ਹੈ।
ਟੋਪੀਆਂ ਲਾਹੁਣ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ।
ਗੁੰਡਾਗਰਦੀ ਹੈ ਜੀ ਸਾਡੇ ਬੰਦਿਆਂ ਦੀ, ਨਹੀਂ ਹੋਣਾ ਚਾਹੀਦਾ ਜੀ। ਟੋਪੀ ਲਾਓ, ਪਰ ਉਹਦੇ ਸਿਰ ਦੇ ਉੱਤੇ ਕਿ ਦਮਾਲਾ ਵੀ ਬੰਨੋ ਨਾ 2 ਮੀਟਰ ਦਾ। ਲਾਓ ਟੋਪੀ ਜ਼ਰੂਰ ਲਾਓ, ਪਰ ਤੁਸੀਂ ਮੋਢੇ ਦੇ ਉੱਤੇ ਫਿਰ 50 ਮੀਟਰ ਦਾ ਥਾਣ ਰੱਖ ਕੇ ਕਿਉਂ ਨਹੀਂ ਤੁਰਦੇ? ਮੂਰਖਤਾ ਸਾਡਿਆਂ ਦੀ। ਧੱਕੇ ਨਾਲ ਤੁਸੀਂ ਕੀ ਕਰ ਲਓਗੇ? ਆਪਣਾ ਖੂਨ ਆ ਇਹ, ਸਾਡਾ ਆਪਣਾ ਖੂਨ ਆ। ਤੁਸੀਂ ਹੋ, ਤੁਸੀਂ ਸਾਡਾ ਆਪਣਾ ਖੂਨ ਆ। ਪੰਥ ਤੋਂ ਵੱਡਾ ਕੋਈ ਨਹੀਂ, ਪਰ ਫੇਰ ਵੀ ਕਿਤੇ ਜਾ ਕੇ ਮਾੜੇ ਅਫਸਰਾਂ ਨੂੰ ਦੇਖ ਕੇ ਕਹਿੰਦਾ ਵਾਂ ਕਿ ਉਹਨਾਂ ਨਾਲੋਂ ਚੰਗੇ ਤਾਂ ਹੈਗੇ ਆ। ਹਾਂਜੀ, ਟੋਪੀ ਲਾਓ, 10 ਮੀਟਰ ਦਾ, 50 ਮੀਟਰ ਦਾ ਮੋਢੇ ਤੇ ਥਾਣ ਨਾ, ਉਹਨੂੰ ਕਹੋ ਓਏ ਸਿੰਘਾ ਇੱਧਰ ਆ, ਟੋਪੀ ਲਾਹ ਕੇ ਉਹਦੇ ਸਿਰ ਤੇ ਪਰਨਾ ਬੰਨੋ। ਅਗਲਾ ਕਵੇ ਕੀ, ਨਾਲੇ ਤੇ ਬਾਬੇ ਮੈਨੂੰ ਝਟਕਾ ਮਾਰ ਕੇ ਗਏ, ਨਾਲੇ ਤਾਂ ਮੇਰੀ ਟੋਪੀ ਲੈ ਗਏ ਤੇ ਨਾਲੇ ਮੇਰੇ ਸਿਰ ਦੇ ਉੱਤੇ ਤਾਜ ਬੰਨ੍ਹ ਗਏ। ਇਹ ਤੇ ਗੱਲ ਬਣੀ। ਇਹ ਤਾਂ ਹੁਣ ਵਿਹਲਿਆਂ ਦੇ ਕੰਮ ਆ, ਟੋਪੀਆਂ ਲਾ ਲਈਆਂ, ਆਹ ਕਰ ਲਿਆ, ਉਹ ਕਰ ਲਿਆ ਜੀ, ਗਲਤ ਵਾ ਜੀ।
ਐਂਡ ਗੱਲ ਕਰ ਲੈਂਦੇ ਬਹੁਤ ਹੀ ਸੈਡ ਨਿਊਜ਼ ਦੀ, ਜੋ ਕਿ ਐਕਸੀਡੈਂਟ ਹੋਇਆ ਰਾਮਪੁਰ 'ਚ। ਇਸ 'ਚ ਹੋਇਆ ਕੀ ਕਿ ਬਲੈਰੋ ਗੱਡੀ 'ਚ ਸੱਤ ਬੰਦੇ ਜਾ ਰਹੇ ਸੀ, ਉਹਨੇ ਮਿਸਜੱਜ ਕੀਤਾ ਐਂਡ ਬਿਨਾਂ ਪਿੱਛੇ ਵੇਖੇ ਰਾਈਟ ਸਾਈਡ ਘੁਮਾਈ, ਜਿਸ ਪਿੱਛੇ ਆ ਰਹੇ ਟਰੱਕ ਦਾ ਬੈਲੈਂਸ ਚਲਾ ਗਿਆ ਔਰ ਉਹਦੇ ਉੱਪਰ ਗਿਰ ਗਿਆ। ਪਰ ਸ਼ਾਇਦ ਖਬਰ ਆ ਰਹੀ ਹੈ ਕਿ ਉਹ ਸੱਤੋਂ ਜਾਣੇ ਉਹ ਐਕਸੀਡੈਂਟ ਸਰਵਾਈਵ ਨਹੀਂ ਕਰ ਪਾਏ। So rest in peace their families and please ਯਾਰ, ਆਪਣਾ ਧਿਆਨ ਰੱਖੋ। ਅੱਜਕੱਲ੍ਹ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਐਕਸੀਡੈਂਟ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਤੋਂ ਬਾਅਦ ਗੱਲ ਕਰ ਲੈਂਦੇ ਇੱਕ ਹੋਰ ਵਾਇਰਲ ਵੀਡੀਓ ਦੀ, ਜਿਹੜੀ ਬੜੀ ਫਨੀ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਤਿੰਨ ਚੋਰ ਗੁਰਦੁਆਰੇ ਰਾਤੀ ਚੋਰੀ ਕਰਨ ਲਈ ਵੜਦੇ ਨੇ। ਜੋ ਤੀਸਰਾ ਚੋਰ ਹੁੰਦਾ ਹੈ, ਗੁਰਦੁਆਰੇ ਦੇ ਐਂਟਰ ਕਰਦੇ ਹੀ ਪਹਿਲੇ ਮੱਥਾ ਟੇਕਦਾ, ਉਸ ਤੋਂ ਬਾਅਦ ਚੋਰੀ ਲਈ ਅੱਗੇ ਵੱਧਦਾ ਹੈ।
ਖਬਰ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਹਲਕਾ ਚੱਬੇਵਾਲ ਦੇ ਵਿੱਚ ਪੈਂਦੇ ਪਿੰਡ ਚੱਗਰਾਂ ਤੋਂ ਹੈ, ਜਿੱਥੇ ਬੀਤੇ ਦਿਨੀ ਕੁਝ ਚੋਰਾਂ ਵੱਲੋਂ ਪਿੰਡ ਦੇ ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਅਤੇ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਵਿੱਚੋਂ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਚੋਰੀ ਕਰਦੇ ਹੋਏ ਚੋਰਾਂ ਦਾ ਮਾਮਲਾ ਸੀਸੀਟੀਵੀ ਵਿੱਚ।
ਜੇ ਗੁਰਦੁਆਰੇ ਦੀ ਗੱਲ ਹੋਈ ਰਹੀ ਹੈ ਤੇ ਗੱਲ ਕਰ ਲੈਂਦੇ Granthi singh ਦੀ, ਜਿਨ੍ਹਾਂ ਨੇ ਚੱਲਦੇ ਦੀਵਾਨ ਵਿੱਚ ਦੱਸਿਆ ਕਿ ਕਿੱਦਾਂ ਕਮੇਟੀ ਮੈਂਬਰਸ ਵੱਲੋਂ ਉਹਨਾਂ ਤੇ ਬਹੁਤ ਪ੍ਰੈਸ਼ਰ ਰਹਿੰਦਾ ਹੈ ਤੇ ਉਹਨਾਂ ਨੂੰ ਗੱਲ-ਗੱਲ ਤੇ ਬੇਇੱਜ਼ਤ ਕੀਤਾ ਜਾਂਦਾ ਹੈ, ਇਸ ਕਰਕੇ ਉਹ ਹੋਰ ਕੰਮ ਉੱਥੇ ਨਹੀਂ ਕਰਨਾ ਚਾਹੁੰਦੇ।
ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ 2.5 ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ, ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ। ਅੱਜ ਪਤਾ ਨਹੀਂ ਕਿੱਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ, ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਗੁਰੂ ਦੇ ਦਰ 'ਚ ਬੈਠੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ। ਤੇ ਇਸ ਹਫ਼ਤੇ ਤੋਂ ਆਪਾਂ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ।
ਇਸ ਤੋਂ ਬਾਅਦ ਗੱਲ ਕਰ ਲੈਂਦੇ ਆ ਥਾਣੇਦਾਰ ਅੰਕਲ ਦੀ। ਹੁਣ ਸਾਨੂੰ ਫਾਈਨਲੀ ਆਪਣੇ ਥਾਣੇਦਾਰ ਅੰਕਲ ਦਾ ਫੇਸ ਰਿਵੀਲ ਹੋ ਗਿਆ ਹੈ। ਜੋ ਹਾਲ ਹੀ 'ਚ ਬਹੁਤ ਵਾਇਰਲ ਮੀਮ ਦੇਖਿਆ ਹੋਵੇਗਾ ਕਿ ਥਾਣੇਦਾਰ ਅੰਕਲ ਕੀ ਗੱਲ ਹੋ ਗਈ, ਮਨਕੀਰਤ ਦਾ ਬੜਾ ਫੇਮਸ ਮੀਮ ਹੈ, ਐਂਡ ਉਹਨਾਂ ਨੇ ਫਾਈਨਲੀ ਦਿਖਾਇਆ ਕਿ ਥਾਣੇਦਾਰ ਅੰਕਲ ਕੌਣ ਨੇ।
ਹਾਂਜੀ, ਸੋ ਇਹ ਆਓ ਥਾਣੇਦਾਰ uncle. Love you, love you uncle.
So that's for today's video. Please comment ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਿਸੇ ਹੋਰ ਟੌਪਿਕ ਤੇ ਨਿਊਜ਼ ਸੁਣਨਾ ਚਾਹੁੰਦੇ ਹੋ, ਤੁਸੀਂ ਮੈਨੂੰ ਸੁਜੈਸਟ ਕਰ ਸਕਦੇ ਹੋ comments. I will definitely work on that. And ਕੋਈ ਨਿਊਜ਼ ਤੁਹਾਡੇ ਕੋਲ ਹੈਗੀ ਤਾਂ ਮੈਨੂੰ ਸੈਂਡ ਕਰ ਸਕਦੇ ਹੋ। ਤੇ ਉਦੋਂ ਤੱਕ ਲਈ bye bye and take care.